ਜਿਹੜੇ ਇੱਥੋਂ ਦੋ ਤਿੰਨ ਫੜੋ ਛਾਪੇ, ਵੇਖੀ ਅੱਗ ਗੱਡੀ ਨੂੰ ਨਾ ਪਵੇ ਯਾਰ।
ਛੱਲਿਆ ਵੇਖੀ ਆ ਸੜਕ ਦੇ ਪਾਰਲੇ ਪਾਸੇ ਨਾ ਵੇ ਉਹ ਅੱਗ ਜਿਹੜੀ। ਉਹ ਗੱਡੀ ਤੋਂ ਦੂਰ।
ਫੋਨ ਆਇਆ ਵੀ ਘੱਲੂਘਾਰਾ ਲਾਗੇ ਨਾ ਅੱਗ ਬੜੀ ਜ਼ਿਆਦੀ ਹੈ ਤੇ ਆਪਣਾ ਫਾਇਰ ਟੈਂਡਰ ਲੈ ਕੇ ਜਲਦੀ ਪਹੁੰਚੋ, ਤੇ ਡੀਸੀ ਸਾਹਿਬ ਦੇ ਨਿਰਦੇਸ਼ ਹੇਠਾਂ ਆਏ ਹਾਂ ਇੱਥੇ।
ਦੇਖਿਆ ਦੂਰ ਦੂਰ ਤੱਕ ਅੱਗ ਫੈਲੀ ਹੈ, ਲੱਗਦਾ ਕਿ ਨਾੜ ਨੂੰ ਅੱਗ ਲਗਾਈ ਹੋਏਗੀ ਤੇ ਹਵਾ ਕਾਰਨ ਫੈਲੀ ਹੋਏਗੀ।
ਹਾਂਜੀ, ਇਸੇ ਨਾੜ ਨੂੰ ਕਿਸੇ ਨੇ ਲਗਾਈ ਹੋਣੀ ਹੈ ਤੇ ਉਹਦੇ ਨਾਲ ਫਿਰ ਫੈਲ ਗਈ ਸਾਰੀ, ਹਵਾ ਬੜੀ ਤੇਜ਼ ਸੀ, ਤੁਸੀਂ ਦੇਖ ਹੀ ਰਹੇ ਸਾਨੂੰ ਸਾਰੇ।
ਕਿਸਾਨ ਵੀਰ ਹਜੇ ਵੀ ਅੱਗ ਲਾ ਰਹੇ ਆ ਨਾੜ ਨੂੰ। ਅਹ ਚੰਗਾ ਹੈ ਕਿ ਇੱਥੇ ਰਿਹਾਇਸ਼ੀ ਇਲਾਕਾ ਨਹੀਂ ਹੈ, ਜੇ ਰਿਹਾਇਸ਼ੀ ਇਲਾਕਾ ਹੁੰਦਾ ਤੇ ਨੁਕਸਾਨ ਹੋ ਸਕਦਾ ਸੀ।
ਹਾਂਜੀ ਹਾਂਜੀ, ਰਿਹਾਇਸ਼ ਤੇ ਨਹੀਂ ਇੱਥੇ ਕੋਈ, ਇਹ ਪਿੰਡ ਦੂਰ ਆ ਤੇ ਆਹ ਅੱਗ ਦਾ ਰੋਗ ਜਿਹੜਾ ਪਰਲੀ ਸਾਈਡ ਨੂੰ ਹੋ ਗਿਆ ਦਾ।
ਹਾਂ, ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਵੀ ਅੱਗ ਨਹੀਂ ਲਾਣੀ ਚਾਹੀਦੀ, ਤੇ ਜੀਵ ਜੰਤੂ ਵੀ ਮਰ ਜਾਂਦੇ ਨੇ ਬਥੇਰੇ।
ਹਾਂ
ਉਹ ਰਾਤ ਨੂੰ ਅੱਗ ਲੱਗੀ ਆ, ਨਾ ਕੋਈ ਰਸਤਾ ਨਾ ਕੁਛ, ਤੁਸੀਂ ਦੇਖਿਆ ਹੀ ਆ ਕਿੰਨੀ ਮੁਸ਼ੱਕਤ ਨਾਲ ਅੱਗ ਬੁਝਾਈ ਹੈ ਜਦੋਜਹਿਦ ਕਰਕੇ।
ਹਾਂ, ਬਹੁਤ ਮੁਸ਼ਕਲ ਹੁੰਦੀ ਹੈ। ਚਲੋ ਠੀਕ।
ਆ ਮੇਰੀ ਟੀਮ ਸਾਰੀ ਆਈ ਨਾਲ।
ਆਈ ਜਿਹੜੀ ਸ਼ਾਮ ਨੂੰ, ਇਹਦੇ ਨਾਲ ਕਿਤੇ ਉਹ ਅੱਗ ਉੱਠ ਕੇ ਇਹਦੇ ਨਾੜ ਨੂੰ ਲੱਗੀ ਆ ਤੇ ਜਿਹੜਾ ਨਾੜ ਆ ਉੱਤੇ ਕਾਫੀ ਅੱਗੇ ਵੱਧ ਗਈ ਏ, ਲੇਕਿਨ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਪੌਦੇ ਜਿਹੜੇ ਵਗੈਰਾ ਉਹ ਬਚ ਗਏ ਨੇ। ਉਹ ਤੋਂ ਅੱਗੇ ਵਾਹਣ ਸੀ ਕਾਫੀ, ਆਪਾਂ ਕੋਸ਼ਿਸ਼ ਕੀਤੀ ਬੁਝਾਉਣ ਦੀ ਇਹਨੂੰ। ਇਹ ਪਿੰਡ ਸਿੰਬਲੀ ਥਾਣਾ ਕਾਹਨੂੰਵਾਨ ਦਾ ਏਰੀਆ ਆ ਤੇ ਇੱਥੋਂ ਅੱਗੇ ਅੱਗ ਜਿਹੜੀ ਵੱਧਦੀ ਪਿੰਡ ਵੱਲ ਨੂੰ ਵੱਧ ਰਹੀ ਸੀਗੀ। ਫਾਇਰ ਬ੍ਰਿਗੇਡ ਵਾਲੇ ਆ ਗਏ, ਉਹਨਾਂ ਨਾਲ ਰਲ ਕੇ ਜਿਹੜੀ ਅੱਗ ਤੇ ਕੰਟਰੋਲ ਜਿਹੜਾ ਹੈ ਹੋ ਚੁੱਕਾ ਆ।
ਕਾਫੀ ਅੱਗੇ ਵੱਧ ਚੁੱਕੀ ਹੈ, ਮੇਰੇ ਖਿਆਲ ਬਾਰਾਂ ਤੇਰਾਂ ਕਿੱਲੇ ਦੇ ਕਰੀਬ ਫੈਲੀ ਹੋਣੀ ਹੈ। ਤੁਹਾਨੂੰ ਕਿੱਦਾਂ ਸੂਚਨਾ ਮਿਲੀ ਤੇ ਕਿੱਦਾਂ ਆਏ?
ਮਾਨਯੋਗ ਐਸਐਸਪੀ ਸਾਹਿਬ ਨੇ ਮੈਸੇਜ ਦਿੱਤਾ ਸੀਗਾ ਕੰਟਰੋਲ ਰੂਮ ਦੇ ਰਾਹੀਂ ਕਿ ਤੁਹਾਡੇ ਉਧਰ ਏਰੀਆ ਦੇ ਵਿੱਚ ਕਿਤੇ ਅੱਗ ਲੱਗੀ ਆ, ਲੇਕਿਨ ਜਿਹੜੇ ਪਾਸੇ ਮੇਰਾ ਏਰੀਆ ਸੀਗਾ ਉਧਰ ਅੱਗ ਕੋਈ ਨਹੀਂ ਸੀਗੀ। ਪਰ ਫਿਰ ਵੀ ਆਪਾਂ ਜਿਹੜਾ ਇਹ ਸਮਾਜਿਕ ਤੌਰ ਤੇ ਜੋ ਵੀ ਸਾਡੀ ਸਾਡੀ ਡਿਊਟੀ ਦਾ ਫਰਜ਼ ਬਣਦਾ ਆ, ਅਸੀਂ ਸਾਰਿਆਂ ਰਲ ਮਿਲ ਕੇ ਫਾਇਰ ਬ੍ਰਿਗੇਡ ਨੇ, ਪੱਤਰਕਾਰ ਵੀਰ ਵੀ ਵਿਚਾਰੇ ਰਾਤ ਬਾਈਟ ਤੁਸੀਂ ਕਰ ਰਹੇ ਹੋ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆ ਕੇ ਕਿਸੇ ਔਖੇ ਟਾਈਮ ਦੇ ਵਿੱਚ।
ਇਹ ਅਕਸਰ ਦੇਖਿਆ ਜਾਂਦਾ ਕਿ ਖੇਤਾਂ ਨੂੰ ਜਿਸ ਵੇਲੇ ਨਾੜ ਨੂੰ ਅੱਗ ਲਾ ਦਿੰਦੇ ਆ, ਉਸ ਵੇਲੇ ਫੈਲਦੀ ਹੈ, ਹਵਾ ਕਾਫੀ ਚੱਲ ਰਹੀ। ਕੀ ਅਪੀਲ ਕਰਨਾ ਚਾਹੋਗੇ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਤੇ ਮੇਰੀ ਅਪੀਲ ਹੈ ਕਿ ਜਿਵੇਂ ਇਹ ਅੱਗ ਆ, ਹੋ ਸਕਦਾ ਸੀ ਇਹ ਪਿੰਡਾਂ ਵੱਲ ਨੂੰ ਵੀ ਵੱਧਦੀ, ਲੇਕਿਨ ਇਹ ਪ੍ਰਸ਼ਾਸਨ ਨੇ ਜਿਹੜਾ ਕੰਟਰੋਲ ਕਰਕੇ ਇਹਨੂੰ ਬੁਝਾਇਆ ਆ ਤੇ ਮੈਂ ਸਮਝਦਾ ਆ ਕਿ ਇਹੋ ਜਿਹਾ ਕੰਮ ਜਿਹੜਾ ਕਿ ਇਹਦੀ ਸ਼ਰਾਰਤ ਵੀ ਆ ਉਹ ਨਹੀਂ ਕਰਨੀ ਚਾਹੀਦੀ।
ਲਾਗੇ ਸ਼ਾਹੇ ਸ਼ਾਗੇ ਰਿਹਾਇਸ਼ ਕੋਈ ਨਹੀਂ ਹੈ, ਇਸ ਕਰਕੇ ਬਚਾਅ ਹੋ ਗਿਆ।
ਇਹਦੇ ਬਿਲਕੁਲ ਜੀ ਕੋਈ ਬਹਿਕ ਨਹੀਂ ਹੈ, ਨਾ ਹੀ ਕੋਈ ਲਾਗੇ ਪਿੰਡ ਆ, ਸਿੰਬਲੀ ਪਿੰਡ ਆ। ਅੱਗ ਦਾ ਜਿਹੜਾ ਰੁੱਖ ਆ ਉਹ ਚੇਂਜ ਹੋ ਚੁੱਕਾ। ਬਾਕੀ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਉਹਦੇ ਨਾਲ ਜਿਹੜਾ ਅੱਗ ਤੇ ਕੰਟਰੋਲ ਪਾਇਆ ਜਾ ਸਕੇ।